ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਬੇਗਮਪੁਰੇ ਵਾਲੇ ਬਾਬਾ ਜੀ ਕਹਿੰਦੇ ਪਾਸਟਰ ਬਲਵਿੰਦਰ ਸਿੰਘ ਨੂੰ ਸਜ਼ਾ ਘੱਟ ਹੋਣੀ ਚਾਹੀਦੀ ਸੀ। ਦੋਸਤੋ, ਆਪਾਂ ਪਿਛਲੇ ਕੁਝ ਦਿਨਾਂ ਵਿੱਚ ਕੁਝ ਵੀਡੀਓ ਦੇਖੀਆਂ ਹਨ, ਜਿਨ੍ਹਾਂ ਵਿੱਚ ਪਾਸਟਰ ਬਲਵਿੰਦਰ ਸਿੰਘ ਨੂੰ ਇੱਕ ਲੜਕੀ ਦੇ ਬਲਾਤਕਾਰ ਦੇ ਕੇਸ ਵਿੱਚ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਇਹ ਖਬਰ ਸੁਣ ਕੇ ਸਾਰੇ ਇਨਸਾਫ ਪਸੰਦ ਲੋਕਾਂ ਨੇ ਅਦਾਲਤ ਦੇ ਉਸ ਫੈਸਲੇ ਦੀ ਸ਼ਲਾਘਾ ਕੀਤੀ ਅਤੇ ਜੱਜ ਦਾ ਧੰਨਵਾਦ ਕੀਤਾ। ਇਸ ਤਰ੍ਹਾਂ ਉਸ ਤੋਂ ਪਹਿਲਾਂ ਵੀ ਬਲਾਤਕਾਰ ਦੇ ਮਾਮਲੇ ਵਿੱਚ ਆਸਾਰਾਮ ਅਤੇ ਸਰਸੇ ਵਾਲੇ ਸਾਧ ਨੂੰ ਵੀ ਉਮਰ ਕੈਦ ਦੀ ਸਜ਼ਾ ਹੋਈ ਸੀ। ਜਦ ਇਸ ਤਰ੍ਹਾਂ ਦੇ ਸਾਧ ਅਤੇ ਪਾਸਟਰ ਸਾਡੇ ਸਮਾਜ ਦੀਆਂ ਧੀਆਂ ਭੈਣਾਂ ਦਾ ਸ਼ੋਸ਼ਣ ਕਰਦੇ ਹਨ, ਉਹਨਾਂ ਦੀਆਂ ਇੱਜ਼ਤਾਂ ਲੁੱਟਦੇ ਹਨ, ਤਾਂ ਕੁਦਰਤੀ ਗੱਲ ਹੈ ਕਿ ਸਮਾਜ ਦੇ ਆਮ ਲੋਕ ਇਹੋ ਜਿਹੇ ਬਲਾਤਕਾਰੀਆਂ ਦੀ ਨਿੰਦਿਆ ਕਰਦੇ ਹਨ। ਨਿੰਦਿਆ ਕਰਨੀ ਬਣਦੀ ਵੀ ਹੈ। ਪਰ ਮੈਂ ਬੇਗਮਪੁਰੇ ਵਾਲੇ ਬਾਬੇ ਮਨਜਿੰਦਰ ਸਿੰਘ ਦੀ ਇੱਕ ਵੀਡੀਓ ਸੁਣੀ ਹੈ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਲੋਕਾਂ ਨੂੰ ਸਾਧੂਆਂ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਉਹ ਕਹਿੰਦੇ, ਜੇਕਰ ਅੱਗੇ ਵਾਸਤੇ ਕੋਈ ਸਾਧੂਆਂ ਦੀ ਨਿੰਦਿਆ ਕਰੇਗਾ ਤਾਂ ਮੈਂ ਧਰਮਰਾਜ ਨੂੰ ਕਹਿ ਕੇ ਉਹਨਾਂ ਉੱਪਰ ਤੇਰਾਂ ਦਾ ਪਰਚਾ ਕਟਵਾ ਦੇਵਾਂਗਾ। ਪਾਸਟਰ ਬਲਵਿੰਦਰ ਸਿੰਘ ਦੇ ਹੱਕ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਦਾਲਤ ਨੇ ਉਸ ਨੂੰ ਸਜ਼ਾ ਕੁਝ ਵੱਧ ਹੀ ਸੁਣਾ ਦਿੱਤੀ ਹੈ, ਸੰਵਿਧਾਨ ਮੁਤਾਬਕ ਉਸ ਨੂੰ ਇੰਨੀ ਸਜ਼ਾ ਬਣਦੀ ਨਹੀਂ ਸੀ। ਉਹ ਕਹਿ ਰਹੇ ਹਨ ਕਿ ਇਕੱਲੇ ਪਾਸਟਰ ਬਲਵਿੰਦਰ ਸਿੰਘ ਦਾ ਕਸੂਰ ਨਹੀਂ ਸੀ, ਸਗੋਂ ਇਹ ਕੰਮ ਲੜਕੀ ਦੀ ਸਹਿਮਤੀ ਨਾਲ ਹੋਇਆ ਹੈ। ਬਾਬਾ ਜੀ ਨੇ ਕਿਹਾ ਕਿ ਪਾਸਟਰ ਬਲਵਿੰਦਰ ਸਿੰਘ ਦੀ ਸਜ਼ਾ ਜ਼ਰੂਰ ਘੱਟ ਹੋਵੇਗੀ। ਬਾਬਾ ਜੀ ਇਹ ਗੱਲ ਠੋਕ ਵਜਾ ਕੇ ਕਹਿ ਰਹੇ ਹਨ ਕਿ ਮੈਨੂੰ ਰੱਬ ਦੇ ਦਰਸ਼ਨ ਹੋ ਗਏ ਹਨ, ਮੈਨੂੰ ਰੱਬ ਮਿਲ ਗਿਆ ਹੈ, ਮੈਂ ਜੋ ਆਦੇਸ਼ ਕਰਾਂਗਾ ਰੱਬ ਨੂੰ ਮੇਰਾ ਉਹ ਆਦੇਸ਼ ਮੰਨਣਾ ਪਵੇਗਾ। ਬਾਬਾ ਜੀ ਆਪਣੀ ਹਰ ਇੱਕ ਵੀਡੀਓ ਵਿੱਚ ਕਹਿ ਰਹੇ ਹਨ ਕਿ ਜਿਹੜਾ ਵੀ ਮੈਨੂੰ ਸੰਤ ਮੰਨ ਲਵੇਗਾ ਅਤੇ ਮੇਰੇ ਕੋਲੋਂ ਨਾਮਦਾਨ ਲੈ ਲਵੇਗਾ, ਮੈਂ ਉਸ ਦੀ ਹਰ ਇੱਕ ਸਮੱਸਿਆ ਰੱਬ ਕੋਲੋਂ ਰੱਬ ਨੂੰ ਕਹਿ ਕੇ ਹੱਲ ਕਰਵਾ ਦੇਵਾਂਗਾ। ਬਾਬਾ ਜੀ ਕਹਿ ਰਹੇ ਹਨ ਕਿ ਅੱਗੇ ਵਾਸਤੇ ਸੰਤ ਦੀ ਨਿੰਦਿਆ ਕਿਸੇ ਵੀ ਕੀਮਤ ਉੱਪਰ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਮੈਂ ਬਾਬਾ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਇਹ ਸੰਤ ਹਨ ਕਿ ਸਾਨ੍ਹ ਹਨ, ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕਰ ਰਹੇ ਹਨ? ਇਹਨਾਂ ਲੋਕਾਂ ਦੀ ਨਿੰਦਿਆ ਜਿੰਨੀ ਵੱਧ ਹੋਵੇ ਉਨੀ ਹੀ ਘੱਟ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਸਾਧੂ ਸੰਤਾਂ ਦੀ ਨਿੰਦਿਆ ਹੀ ਨਾ ਕਰੋ।
ਇਹਨਾਂ ਬਲਾਤਕਾਰੀਆਂ ਨੂੰ ਤਾਂ ਫਾਂਸੀ ਦੀ ਸਜ਼ਾ ਵੀ ਮੇਰੇ ਹਿਸਾਬ ਨਾਲ ਘੱਟ ਹੋਵੇਗੀ। ਉਹ ਸਰਸੇ ਵਾਲਾ ਸਾਧ ਇੰਨੇ ਬਲਾਤਕਾਰ ਕਰਕੇ ਪੈਸੇ ਦੇ ਜ਼ੋਰ ਨਾਲ ਜੇਲ੍ਹ ਵਿੱਚੋਂ ਤੀਜੇ ਦਿਨ ਛੁੱਟੀ ਲੈ ਆਉਂਦਾ ਹੈ ਅਤੇ ਬਾਹਰ ਆ ਕੇ ਫੇਸਬੁੱਕ ਉੱਪਰ ਮੁੱਛਾਂ ਮਰੋੜ ਮਰੋੜ ਫੋਟੋ ਪਾ ਰਿਹਾ ਹੈ। ਬਾਬਾ ਜੀ, ਤੁਸੀਂ ਆਪਣੇ ਰੱਬ ਨੂੰ ਕਹਿ ਕੇ ਇਹੋ ਜਿਹੇ ਬਲਾਤਕਾਰੀਆਂ ਨੂੰ ਅੰਨ੍ਹੇ ਹੀ ਕਰ ਦਿਓ। ਇਹਨਾਂ ਬਲਾਤਕਾਰੀਆਂ ਨਾਲ ਦੱਸੋ ਕਿ ਤੁਹਾਡੇ ਕੱਟੇ ਸਾਂਝੇ ਹਨ ਕਿ ਤੁਸੀਂ ਇਹਨਾਂ ਦੇ ਹੱਕ ਵਿੱਚ ਗੱਲ ਕਰਦੇ ਹੋ। ਬਾਕੀ ਬਾਬਾ ਜੀ, ਬਲਵਿੰਦਰ ਸਿੰਘ ਬਲਵਿੰਦਰ ਪਾਸਟਰ ਵਰਗੇ ਬਲਵਾ ਬਲਾਤਕਾਰੀਆਂ ਦੇ ਪੱਖ ਵਿੱਚ ਗੱਲ ਕਰਨੀ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਮੂੰਹੋਂ ਗੱਲ ਕੋਈ ਸ਼ੋਭਾ ਨਹੀਂ ਦਿੰਦੀ। ਜੇਕਰ ਕੋਈ ਧਰਮ ਦਾ ਧਰਮ ਦੇ ਨਾਂ 'ਤੇ ਚੋਲਾ ਪਾ ਕੇ ਸਾਧੂ ਸੰਤ ਜਾਂ ਪਾਸਟਰ ਬਣ ਕੇ ਗਲਤ ਕੰਮ ਕਰੇਗਾ ਤਾਂ ਸਮਾਜ ਉਸ ਦੀ ਨਿੰਦਿਆ ਕਰੇਗਾ ਹੀ ਕਰੇਗਾ ਅਤੇ ਚੰਗੇ ਬੰਦਿਆਂ ਦੀ ਸ਼ਲਾਘਾ ਕਰੇਗਾ। ਸੋ ਉਮੀਦ ਹੈ ਕਿ ਸਰੋਤਿਆਂ ਨੂੰ ਮੇਰੀ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇਕਰ ਗੱਲਬਾਤ ਚੰਗੀ ਲੱਗੇ ਤਾਂ ਤੁਸੀਂ ਮੇਰੇ ਚੈਨਲ ਨੂੰ subscribe ਕਰੋ, ਵੀਡੀਓ ਨੂੰ ਪਸੰਦ ਕਰੋ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।